ਲੱਗਦਾ ਕਿ ਫਿਰ ਚੈਨਲ ਵਾਲੇ ਜਾਂ ਕੁਝ ਪੱਤਰਕਾਰ ਹੁਣ ਜਿਹੜੇ ਸਿੱਧੂ ਮੂਸੇ ਵਾਲੇ ਦੇ ਘਰ ਦੇ ਬੈੱਡਰੂਮ ਤੱਕ ਹੀ ਪਹੁੰਚ
ਮੇਰੇ ਵਰਗਾ ਜਿਹੜਾ ਹਰ ਕੋਈ ਫੋਨ ਹੱਥ ਵਿੱਚ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ, ਜਿੱਥੇ ਦੇਖਿਆ ਕਿਸੇ ਨੇ ਵੀ ਕੁਝ ਪਾਤਾ, ਉਹੀ ਪੱਤਰਕਾਰ ਹੈ।
ਪਰ ਜਦੋਂ ਕੋਈ ਇਨਸਾਫ ਦੀ ਗੱਲ ਹੁੰਦੀ ਹੈ ਕਿ ਗੈਂਗਸਟਰਾਂ ਦੇ ਖਿਲਾਫ ਚਲਾਣੀ ਹੈ, ਲਾਰੈਂਸ ਬਿਸ਼ਨੋਈ ਦੇ ਖਿਲਾਫ ਜਾਣੀ ਹੈ, ਫਿਰ ਇਹਨਾਂ ਚੈਨਲ ਵਾਲਿਆਂ ਨੂੰ ਘੁਰਕਣੀਆਂ ਪੈ ਜਾਂਦੀਆਂ ਗੱਲਾਂ।
ਜਿਹੜੇ ਮੁੱਦੇ ਧੱਕੇਸ਼ਾਹੀਆਂ ਬੁਰਾਈਆਂ ਦੇ ਨੇ, ਗੱਲ ਕਿੱਥੇ ਕਰਨੀ ਹੈ ਤੇ ਕਿਸੇ ਦੇ ਘਰ ਦੀ ਕੋਈ ਸੀਕ੍ਰੇਟ ਗੱਲ ਹੈ ਆਪਣੀ, ਉਹਨਾਂ ਨੂੰ ਉਛਾਲ ਕੇ ਮੁੱਦਾ ਬਣਾ ਕੇ ਹੋਰ ਪਾਸੇ ਲੈ ਜਾਣਾ, ਕਿਤੇ ਨਾ ਕਿਤੇ ਸਵਾਲ ਤਾਂ ਜ਼ਰੂਰ
ਬਿਮਾਰ ਤੇ ਮਤਲਬ ਬਿਮਾਰ ਨੇ, ਦੋਨੇ ਬਿਮਾਰ ਨੇ ਮੰਨ ਲਓ ਉਹਨਾਂ ਦੇ ਸਿੱਧੂ ਮੂਸੇ ਵਾਲੇ ਦੇ ਮਾਤਾ ਪਿਤਾ, ਤਾਂ ਉਹਨੂੰ ਵੀ ਕਹਿ ਕਿ ਇਹ ਪ੍ਰੈਗਨੈਂਟ ਹੈ।
ਆਪਾਂ ਨੇ ਦੇਖਿਆ ਕੱਲ ਸ਼ਾਮ ਦਾ ਉਹ ਧੜਾ ਧੜ ਬੈਠ ਬੈਠ ਕੇ ਇੰਟਰਵਿਊਆਂ ਚਲਵਾ ਰਹੇ ਨੇ। ਉਹਨਾਂ ਦੇ ਘਰ ਤਾਂ ਜਿਵੇਂ ਉਹਨਾਂ ਨੇ ਬਸ ਪੁੱਤਰ ਪੈਦਾ ਕਰੇ ਦਿੱਤਾ।
ਮੂਸੇ ਵਾਲੇ ਦਾ ਨਾਮ ਵਰਤਿਆ ਜਾ ਰਿਹਾ।
ਵਰਤਿਆ ਜਾ ਰਿਹਾ।
ਉਹਦੇ ਫੈਨ ਫੋਲੋਇੰਗ ਜ਼ਿਆਦਾ ਆ ਤਾਂ ਚੈਨਲਾਂ ਨੂੰ ਇਹ ਲੱਗਦਾ ਕਿ ਜਿੰਨੇ ਉਹਨਾਂ ਦੇ ਫੈਨ ਨੇ ਉਹ ਵੀ ਸਾਡੇ ਵਿਊ ਆਉਣਗੇ।
ਗੱਲ ਹਜੇ ਖੁਸ਼ੀ ਆਉਣੀ ਸੀ ਕਿੱਥੇ, ਉਹਨਾਂ ਨੂੰ ਹੁਣ ਪਹਿਲਾਂ ਹੀ ਫੋਨ, ਉਹ ਤਾਂ ਕੀ ਦੱਸਣ, ਕੀ ਜਵਾਬ ਦੇਣ ਉਸ ਦਾ।
ਸੋਸ਼ਲ ਮੀਡੀਆ ਦੇ ਉੱਤੇ ਕਈ ਵੱਡੇ ਚੈਨਲਾਂ ਦੇ ਉੱਤੇ ਇੱਕ ਖਬਰ ਲਗਾਤਾਰ ਇਹ ਵਾਇਰਲ ਹੋ ਰਹੀ ਹੈ ਕਿ ਸਿੱਧੂ ਮੂਸੇ ਵਾਲੇ ਦੇ ਘਰ ਖੁਸ਼ੀ ਆਉਣ ਵਾਲੀ ਹੈ, ਮਾਰਚ ਮਹੀਨੇ ਦੇ ਵਿੱਚ ਸਿੱਧੂ ਮੂਸੇ ਵਾਲੇ ਦੇ ਘਰ ਸ਼ਹਿਨਾਈਆਂ ਵੱਜਣਗੀਆਂ। ਸ਼ਰਮ ਆਉਂਦੀ ਹੈ ਇਦਾਂ ਦੇ ਚੈਨਲ ਵਾਲਿਆਂ ਨੂੰ ਚੈਨਲ ਕਹਿੰਦੇ ਹੋਏ ਜਾਂ ਫਿਰ ਇਦਾਂ ਦੇ ਐਂਕਰਾਂ ਨੂੰ, ਜਿਹੜੇ ਬਿਨਾਂ ਪਰਿਵਾਰ ਦੀ ਪੁਸ਼ਟੀ ਤੋਂ ਇਦਾਂ ਦੀ ਖਬਰਾਂ ਚਲਾ ਦਿੰਦੇ ਨੇ। ਤਾਂ ਇਸੇ ਨੂੰ ਲੈ ਕੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਰਵਿੰਦਰ ਸਿੰਘ ਬਜੀਦਪੁਰ ਹੋਣਗੇ ਕਿ ਜਿਹੜੇ ਚੈਨਲ ਇਦਾਂ ਦੀ ਖਬਰਾਂ ਚਲਾ ਰਹੇ ਨੇ ਕਿ ਬਿਨਾਂ ਪੁਸ਼ਟੀ ਤੋਂ, ਨਹੀਂ ਤਾਂ ਕੋਈ ਵੀ ਖਬਰ ਹੋਵੇ ਤਾਂ ਪੁਸ਼ਟੀ ਕਰਨੀ ਜ਼ਰੂਰੀ ਹੁੰਦੀ ਹੈ। ਤਾਂ ਰਵਿੰਦਰ ਜੀ, ਕਿਵੇਂ ਦੇਖਦੇ ਹੋ ਕਿ ਤੁਹਾਨੂੰ ਵੀ ਕਾਫੀ ਦੇਰ ਹੋ ਗਈ ਚੈਨਲ ਦੇ ਨਾਲ ਜੁੜੇ ਹੋਏ, ਕਾਫੀ ਖਬਰਾਂ ਤੁਸੀਂ ਅਖਬਾਰਾਂ ਦੇ ਵਿੱਚ ਵੀ ਲਗਾਈਆਂ, ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਚੈਨਲ ਦੇ ਉੱਤੇ ਵੀ ਚਲਾਈਆਂ, ਪਰ ਬਿਨਾਂ ਪੁਸ਼ਟੀ ਤੋਂ ਭਾਵੇਂ ਕੋਈ ਕ੍ਰਾਈਮ ਦੀ ਖਬਰ ਹੈ ਚਾਹੇ ਕਿਸੇ ਹੋਰ ਤਰੀਕੇ ਦੀ ਖਬਰ ਹੈ, ਜਦ ਤੱਕ ਪਰਿਵਾਰ ਜਾਂ ਕੋਈ ਪੁਲਿਸ ਪੁਸ਼ਟੀ ਨਹੀਂ ਕਰਦੀ ਕਿਸੇ ਵੀ ਖਬਰ ਦੀ, ਤਾਂ ਉਦੋਂ ਤੱਕ ਕੋਈ ਵੀ ਖਬਰ ਜਿਹੜਾ ਚੈਨਲ ਨਹੀਂ ਚਲਾ ਸਕਦਾ। ਪਰ ਇੱਕ ਖਬਰ ਲਗਾਤਾਰ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਉੱਤੇ, ਬੜੇ ਸਟਾਰਲਾਈਟ ਚੈਨਲਾਂ ਦੇ ਉੱਤੇ, ਟੀਵੀ ਵਾਲੇ ਚੈਨਲਾਂ ਦੇ ਉੱਤੇ ਕਿ ਸਿੱਧੂ ਮੂਸੇ ਵਾਲੇ ਘਰ ਖੁਸ਼ੀ ਆਉਣ ਵਾਲੀ ਹੈ। ਕੀ ਇਦਾਂ ਦੀ ਖਬਰਾਂ ਲੱਗਦਾ ਕਿ ਚਲਾ ਸਕਦੇ ਚੈਨਲ ਜਿਹੜੇ ਨੂੰ ਅਜੇ ਪੁਸ਼ਟੀ ਤੱਕ ਨਹੀਂ ਕੀਤੀ ਕਿਸੇ ਚੀਜ਼ ਦੀ?
ਦੇਖੋ ਹਰਤੇਜ ਸਿੰਘ, ਆਪਾਂ ਪੱਤਰਕਾਰੀ ਦੇ ਮਿਆਰ ਦੇ ਉੱਤੇ ਗੱਲਬਾਤ ਜੋ ਵਿਸ਼ਾ ਅੱਜ ਰੱਖਿਆ ਬਹੁਤ ਵਧੀਆ, ਕਿਉਂਕਿ ਇਹ ਜੋ ਹਾਲਾਤ ਬਣ ਰਹੇ ਨੇ ਸਮੇਂ ਦੇ, ਪਹਿਲੀ ਤਾਂ ਗੱਲ ਜਿਹੜਾ ਤੁਸੀਂ ਅੱਜ ਮੁੱਦਾ ਰੱਖਿਆ ਏ, ਪ੍ਰਮਾਤਮਾ ਕਰੇ ਜਿਹੜੀਆਂ ਖਬਰਾਂ ਆਪਾਂ ਨੂੰ ਜੇ ਸੁਣਨ ਨੂੰ ਮਿਲ ਰਹੀਆਂ ਕਿ ਖੁਸ਼ੀ ਦੀ ਗੱਲ ਹੈ, ਚੰਗਾ ਹੋਵੇ ਕਿ ਉਹਨਾਂ ਦੇ ਜੋ ਇਹ ਦੁਖਦਾਇਕ ਘਟਨਾ ਵਾਪਰੀ ਸੀ ਉਹ ਘਰ ਦੇ ਵਿੱਚ ਮੁੜ ਕੇ ਜੜ ਲੱਗੇ, ਇਹ ਆਪਾਂ ਸਾਰੇ ਹੀ ਚਾਹੁੰਦੇ ਹਾਂ।
ਬਿਲਕੁਲ।
ਪਰ ਗੱਲ ਇੱਥੇ ਇਹ ਹੈ, ਇਹ ਸੀਕ੍ਰੇਟ ਕੁਝ ਗੱਲਾਂ ਹੁੰਦੀਆਂ ਨੇ ਪਰਿਵਾਰਕ ਤੌਰ ਤੇ। ਮੈਨੂੰ ਨਹੀਂ ਲੱਗਦਾ ਮਾਪਿਆਂ ਨੇ ਅਜਿਹੀ ਕਿਸੇ ਦੇ ਨਾਲ ਕੋਈ ਜੇਕਰ ਅਜਿਹੀ ਗੱਲ ਹੈ ਸਾਂਝੀ ਕੀਤੀ ਹੋਊਗੀ, ਪਤਾ ਨਹੀਂ ਕਿੱਥੋਂ ਦੇਖ ਕੇ, ਅਗਰ ਹੋਵੇ ਵੀ ਚਲੋ ਕੋਈ ਕਿਸੇ ਨਾਲ ਖੁਸ਼ੀ ਸਾਂਝੀ ਕਰਦਾ, ਤਾਂ ਇਹ ਗੱਲਾਂ ਉਛਾਲਣ ਵਾਲੀਆਂ ਨਹੀਂ ਹਨ। ਤੇ ਅੱਜ ਜਿਹੜੀ ਮਿਆਰੀ ਪੱਤਰਕਾਰੀ ਸੀ, ਪੱਤਰਕਾਰੀ ਦੀ ਜੋ ਮਰਿਆਦਾ ਹੈ, ਹੱਦ ਹੈ, ਕਿਤੇ ਨਾ ਕਿਤੇ ਅਸੀਂ ਲੰਘ ਰਹੇ ਹਾਂ ਤੇ ਉਸ ਨੂੰ ਉਸ ਹਿਸਾਬ ਨਾਲ ਆਪਣੇ ਵਿਊ ਲੈਣ ਦੇ ਖਾਤਰ ਉਛਾਲ ਰਹੇ ਹਾਂ, ਜਿਵੇਂ ਕਿਵੇਂ ਗੱਲਾਂ ਕਰ ਰਹੇ ਹੋ। ਤੇ ਅਜੇ ਤਾਂ ਦੇਖੋ ਕੋਈ ਸਮਾਂ ਪਿਆ, ਘਰੇ ਉਹਨਾਂ ਦੀ ਖੁਸ਼ੀ ਆਊਗੀ, ਮਿਲ ਕੇ ਖੁਸ਼ੀ ਮਨਾਓ।
ਅਜੇ ਗਰਭ ਵਿੱਚ ਕਹਿੰਦੇ ਹੁੰਦੇ ਵੀ ਕੀ ਹੈਗਾ, ਕਿਵੇਂ ਹੈਗਾ, ਉਹ ਸਭ ਕੁਝ ਪਰਮਾਤਮਾ ਜਾਣਦਾ ਕੀ ਕੁਝ ਹੈਗਾ।
ਹੈ ਨਹੀਂ ਆ, ਰੱਬ ਜਾਣੇ।
ਜਾਂ ਪਰਿਵਾਰ ਦੀ ਠੀਕ ਆ ਖੁਸ਼ੀ, ਉਹ ਸਮਾਂ ਤੇ ਅਰਦਾਸ ਕਰੋ ਸੁੱਖੀ ਸ਼ਾਂਤੀ ਸਭ ਕੁਝ ਸਹੀ ਉਹ ਹੋਵੇ। ਪਰ ਉਸ ਨੂੰ ਅਸੀਂ ਇੱਕ ਪਹਿਲਾਂ ਆਪਣੀ ਖਬਰ ਦੇ ਲਈ, ਉਹ ਪਰਿਵਾਰ ਤਾਂ ਵਿਚਾਰਾ, ਮੈਨੂੰ ਤਾਂ ਲੱਗਦੀ ਵੀ ਉਹਦੇ ਮਾਤਾ ਪਿਤਾ ਵੀ ਇਸ ਗੱਲ ਤੇ ਖੁਸ਼ ਨਹੀਂ ਹੋਣਗੇ, ਉਹ ਵੀ ਪਰੇਸ਼ਾਨ ਹੋਣਗੇ ਵੀ ਇਹ, ਕਿਉਂਕਿ ਇੱਕ ਪਾਸੇ ਤੋਂ ਪਹਿਲਾਂ ਪਰੇਸ਼ਾਨ ਸੀ, ਅਜੇ ਜੇ ਖੁਸ਼ੀ ਆ, ਉਸ ਖੁਸ਼ੀ ਆਉਣ ਤੋਂ ਪਹਿਲਾਂ ਕੋਈ ਸਾਂਝੀ ਨਹੀਂ ਕਰਦਾ। ਦੂਜਾ ਲੋਕਾਂ ਨੇ ਫੋਨ ਮਾਰ ਮਾਰ ਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਹੋਊਗਾ ਵੀ ਖਬਰ ਚੱਲ ਰਹੀ ਹੈ, ਦੱਸੋ ਕੀ ਹੈ ਜੀ। ਉਹ ਇਹ ਗੱਲ ਪੁੱਛਣ ਵਾਲੀ ਹੈ ਜਾਂ ਦੱਸਣ ਵਾਲੀ ਹੈ ਉਸ ਸਮੇਂ ਤੋਂ ਪਹਿਲਾਂ? ਤੇ ਹੁਣ ਜਿਹੜੀ ਗੱਲ ਤੁਸੀਂ ਕੀਤੀ, ਬਿਲਕੁਲ ਅੱਜ ਸਾਡੇ ਚੈਨਲਾਂ ਦਾ ਮਿਆਰ ਡਿੱਗਦਾ ਜਾ ਰਿਹਾ। ਜਿੱਥੇ ਪੱਤਰਕਾਰਤਾ ਦੇ ਮਿਆਰੀ ਤੌਰ ਤੇ ਗੱਲ ਕੋਈ ਸੰਸਾਰ ਦੇ, ਸਮਾਜ ਦੇ, ਪੰਜਾਬ ਦੇ ਮੁੱਦਿਆਂ ਤੇ ਹੋਣੀ ਚਾਹੀਦੀ ਸੀ, ਅੱਜ ਪਾਣੀਆਂ ਦੇ ਮੁੱਦੇ ਨੇ, ਬਹੁਤ ਵੱਡੀਆਂ ਹੋਰ ਗੱਲਾਂ ਨੇ, ਹੋਰ ਮੁੱਦੇ ਨੇ, ਗੱਲ ਤਾਂ ਉੱਥੇ ਹੋਣੀ ਚਾਹੀਦੀ ਹੈ, ਪਰ ਉਸ ਨੂੰ ਇੱਕ ਅਜਿਹਾ ਮੁੱਦਾ ਬਣਾ ਦਿੱਤਾ ਜਾਂਦਾ। ਉਹਨਾਂ ਨੂੰ ਦੁੱਖ ਸੀ, ਉਹ ਦੁੱਖ ਉਹਨਾਂ ਦਾ ਘਟੇ, ਕੋਈ ਖੁਸ਼ੀ ਘਰ ਦੇ ਵਿੱਚ ਆਵੇ, ਉਸ ਤੋਂ ਪਹਿਲਾਂ ਹੀ ਤੁਸੀਂ ਤੇ ਇੱਕ ਜਿਵੇਂ ਕਹਿੰਦੇ ਨੇ ਢੰਡੋਰਾ ਪਿੱਟਣਾ ਗੱਲ ਵਿੱਚ ਢੋਲ ਪਾ ਕੇ, ਤੇ ਇਹ ਤਾਂ ਮੈਨੂੰ ਲੱਗਦੀ ਪਰਿਵਾਰ ਨੂੰ ਖੁਸ਼ੀ ਤਾਂ ਇੱਕ ਦੁੱਖ ਹੀ ਜਲੀਲ ਕਰਨ ਵਾਲੀ ਗੱਲ ਹੈ।
ਲੱਗਦਾ ਕਿ ਫਿਰ ਚੈਨਲ ਵਾਲੇ ਜਾਂ ਕੁਝ ਪੱਤਰਕਾਰ ਹੁਣ ਜਿਹੜੇ ਸਿੱਧੂ ਮੂਸੇ ਵਾਲੇ ਦੇ ਘਰ ਦੇ ਬੈੱਡਰੂਮ ਤੱਕ ਹੀ ਪਹੁੰਚ ਗਏ।
ਬਿਲਕੁਲ ਤੇਜੀ ਗੱਲ ਇਹ ਹੈ, ਜਿਹੜੀ ਪੱਤਰਕਾਰਤਾ ਪਹਿਲਾਂ ਸਿੱਖੀ ਜਾਂਦੀ ਹੈ, ਉਸ ਦਾ ਹਰ ਰੰਗ ਢੰਗ, ਕਿੱਥੇ ਬੋਲਣਾ, ਕੀ ਲਿਆਉਣਾ, ਕੀ ਮੁੱਦਾ। ਪਰ ਅੱਜ ਕੱਲ ਹੁਣ ਮੇਰੇ ਵਰਗਾ ਜਿਹੜਾ ਹਰ ਕੋਈ ਫੋਨ ਹੱਥ ਵਿੱਚ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ, ਜਿੱਥੇ ਦੇਖਿਆ ਕਿਸੇ ਨੇ ਵੀ ਕੁਝ ਪਾਤਾ, ਉਹੀ ਪੱਤਰਕਾਰ ਹੈ। ਤੇ ਗੱਲ ਇਹ ਹੈ ਵੀ ਇੱਥੇ ਕੋਈ ਹੱਦ ਬੰਨਾ ਤਾਂ ਹੈ ਹੀ ਨਹੀਂ, ਕੋਈ ਕਿਸੇ ਤੇ ਲਾਗੂ ਨਹੀਂ ਹੁੰਦਾ ਸਿਸਟਮ। ਸੋ ਜਿਹੜੀ ਇਹ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਮਿਆਰ ਡਿੱਗ ਰਿਹਾ, ਕਿਤੇ ਨਾ ਕਿਤੇ ਉਹਦਾ ਪਤਨ ਜ਼ਰੂਰ ਹੁੰਦਾ। ਇਹ ਜਿਵੇਂ ਹੁਣ ਤੁਸੀਂ ਗੱਲ ਕੀਤੀ ਕਿਸੇ ਦੇ ਬੈੱਡਰੂਮ ਤੱਕ, ਘਰ ਦੇ ਚੁੱਲ੍ਹੇ ਤੱਕ ਪਹੁੰਚ ਜਾਣਾ, ਕੁਝ ਇਹ ਗੱਲਾਂ ਸਾਡੇ ਸਮਾਜ ਦੇ ਵਿੱਚ ਹੁੰਦੀਆਂ ਨੇ ਪਰਦੇ ਵਾਲੀਆਂ, ਆਪਾਂ ਖੁੱਲ੍ਹ ਕੇ ਕਹਿ ਲਈਏ ਕਿ ਉਹਨਾਂ ਨੂੰ ਹੁਣ ਉਛਾਲਣਾ ਹੀ ਹੈ ਇੱਕ ਪਾਸੇ ਇਹ ਕਿ ਉਹ ਮਾਤਾ ਪਿਤਾ ਵੱਲੋਂ ਅਜੇ ਤੱਕ ਕੋਈ ਗੱਲ, ਮੈਨੂੰ ਤਾਂ ਲੱਗਦੀ ਵੀ ਸ਼ਾਇਦ ਉਹਨਾਂ ਵੱਲੋਂ ਸਪਸ਼ਟੀਕਰਨ ਆ ਜਾਏਗਾ ਵਿਚਾਰੇ ਵੱਲੋਂ ਵੀ ਇਹ ਜਿਹੜਾ ਕੀਤਾ ਜਾ ਰਿਹਾ ਵੀ ਸਾਨੂੰ ਇੱਕ ਜਲੀਲ ਕਰਨ ਵਾਲੀ ਗੱਲ ਹੈ।
ਜਿਹੜੇ ਚੈਨਲ, ਤੁਹਾਨੂੰ ਕਿਆ ਲੱਗਦਾ ਕਿ ਜਿਹੜੇ ਚੈਨਲ ਹੁਣ ਸਿੱਧੂ ਮੂਸੇ ਵਾਲੇ ਦੇ ਘਰ ਖੁਸ਼ੀ ਆਉਣ ਵਾਲੀ ਹਰ ਚਲਾ ਰਿਹਾ ਹੈ, ਪਰ ਜਦੋਂ ਕੋਈ ਇਨਸਾਫ ਦੀ ਗੱਲ ਹੁੰਦੀ ਹੈ ਕਿ ਗੈਂਗਸਟਰਾਂ ਦੇ ਖਿਲਾਫ ਚਲਾਣੀ ਹੈ, ਲਾਰੈਂਸ ਬਿਸ਼ਨੋਈ ਦੇ ਖਿਲਾਫ ਜਾਣੀ ਹੈ, ਫਿਰ ਇਹਨਾਂ ਚੈਨਲ ਵਾਲਿਆਂ ਨੂੰ ਘੁਰਕਣੀਆਂ ਪੈ ਜਾਣੀਆਂ, ਕਿਆ ਲੱਗਦਾ?
ਬਿਲਕੁਲ। ਆ ਹੁਣ ਕਿਸਾਨੀ ਸੰਘਰਸ਼ ਚੱਲ ਰਿਹਾ, ਕਿੰਨਾ ਕੁ ਅਸੀਂ ਗੱਲ ਕਰ ਰਹੇ ਹਾਂ, ਨਜਾਇਜ਼ ਬਿਲਕੁਲ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਹਰਿਆਣਾ ਸਰਕਾਰ ਉੱਥੇ ਕਿਸਾਨਾਂ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ, ਸਾਡੇ ਨੂੰ ਕੁੱਟ ਮਾਰ ਰਹੀ ਹੈ, ਤੇ ਦੂਜੇ ਪਾਸੇ ਨੌਜਵਾਨ ਸ਼ਹੀਦ ਕੀਤੇ ਆ ਕਿਸਾਨ, ਤੇ ਉਹ ਪ੍ਰਿਤਪਾਲ ਸਿੰਘ ਪੀਜੀਆਈ ਵਿੱਚ ਪਿਆ, ਉਹਦੇ ਅਜੇ ਆਪਾਂ ਅਰਦਾਸਾਂ ਕਰ ਰਹੇ ਹਾਂ ਕਿ ਵਿਚਾਰਾ ਤੰਦਰੁਸਤ ਹੋਵੇ। ਜਿਹੜੇ ਮੁੱਦੇ ਧੱਕੇਸ਼ਾਹੀਆਂ ਬੁਰਾਈਆਂ ਦੇ ਨੇ, ਗੱਲ ਕਿੱਥੇ ਕਰਨੀ ਹੈ ਤੇ ਕਿਸੇ ਦੇ ਘਰ ਦੀ ਕੋਈ ਸੀਕ੍ਰੇਟ ਗੱਲ ਹੈ ਆਪਣੀ, ਉਹਨਾਂ ਨੂੰ ਉਛਾਲ ਕੇ ਮੁੱਦਾ ਬਣਾ ਕੇ ਹੋਰ ਪਾਸੇ ਲੈ ਜਾਣਾ, ਕਿਤੇ ਨਾ ਕਿਤੇ ਸਵਾਲ ਤਾਂ ਜ਼ਰੂਰ ਖੜੇ ਹੁੰਦੇ ਨੇ।
ਠੀਕ ਹੈ ਕਿ ਅਗਰ ਖੁਸ਼ੀ ਵੀ ਆਉਂਦੀ ਹੈ, ਕਿਆ ਲੱਗਦਾ ਕਿ ਪਰਿਵਾਰ ਪਹਿਲਾਂ ਪੁਸ਼ਟੀ ਤਾਂ ਕਰੇ ਕਿ ਹਾਂ ਭਾਈ ਇਹ ਗੱਲ ਕਿਸ ਤਰ੍ਹਾਂ ਹੈ ਜਾਂ ਨਹੀਂ, ਜਾਂ ਫਿਰ ਮਾਰਚ ਮਹੀਨਾ ਉਡੀਕ ਲਓ। ਤੁਹਾਡੇ ਕਿੰਨੀਆਂ ਕੁ ਤੈਨੂੰ ਜਲਦਬਾਜ਼ੀ ਪਈ ਹੋਈ ਹੈ ਕਿ ਜਿਹੜਾ ਤੁਸੀਂ ਜਾ ਕੇ ਹੁਣੇ ਖਬਰ ਚਲਾਣੀ 5 ਵਿਊਆਂ ਦੇ ਖਾਤਰ, ਕਿਸੇ 500 ਵਿਊ, ਕਿਸੇ 4 ਲੱਖ ਵਿਊ ਨੂੰ?
ਬਿਲਕੁਲ, ਦੇਖੋ ਖੁਸ਼ੀ ਹਰ ਕੋਈ ਚਾਹੁੰਦਾ, ਸਾਰੇ ਖੁਸ਼ ਹੋਣਗੇ ਪੂਰੇ ਸੰਸਾਰ ਦੇ ਵਿੱਚ ਜਿਹੜੇ ਪੰਜਾਬੀ ਨਾਲ ਜੁੜੇ, ਅਸੀਂ ਵੀ ਅਰਦਾਸ ਕਰਦੇ ਹਾਂ ਪਰ ਇਹ ਥੋੜ੍ਹਾ ਹੈ ਵੀ ਉਹਨਾਂ ਦੀ ਗੱਲ ਕਿਤੇ ਵੀ ਵਿਚਾਰੇ ਉਹ ਚਲੋ ਭਾਵੇਂ ਇਸੇ ਲਈ ਜਾਂ ਹੋਰ ਹਸਪੀਟਲ ਗਏ ਜਾਂ ਉਂਝ ਹੀ ਦੇਖ ਕੇ ਇੱਕ ਆਪਣੇ ਤੌਰ ਤੇ ਤੁਸੀਂ ਅਗਲੇ ਦੀ
ਬਿਮਾਰ, ਜੇ ਮੰਨ ਲਓ ਬਿਮਾਰ ਨੇ, ਦੋਨੇ ਬਿਮਾਰ ਨੇ ਮੰਨ ਲਓ ਉਹਨਾਂ ਦੇ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ, ਤਾਂ ਉਹਨੂੰ ਵੀ ਕਹਿ ਕਿ ਇਹ ਪ੍ਰੈਗਨੈਂਟ ਹੈ ਬਸ।
ਹਾਂ, ਜੋ ਹੁਣ ਮਹੀਨੇ ਦੋ ਮਹੀਨੇ ਪਹਿਲਾਂ ਗੱਲ ਆਈ ਸੀ, ਗੱਲ ਆਈ ਦਬ ਗਈ। ਅੱਜ ਸਵੇਰ ਦਾ ਤਾਂ ਆਪਾਂ ਨੇ ਦੇਖਿਆ, ਕੱਲ ਸ਼ਾਮ ਦਾ ਉਹ ਧੜਾ ਧੜ ਬੈਠ ਬੈਠ ਕੇ ਇੰਟਰਵਿਊ ਚਲਵਾ ਰਹੇ ਨੇ। ਉਹਨਾਂ ਦੇ ਘਰ ਤਾਂ ਜਿਵੇਂ ਉਹਨਾਂ ਨੇ ਬਸ ਪੁੱਤਰ ਪੈਦਾ ਕਰੇ ਦਿੱਤਾ ਆਪਣੇ ਵੱਲੋਂ ਗੱਲਾਂ ਤੋਂ।
ਬਸ, ਹਾਂ।
ਤੇ ਇਹ ਗੱਲ ਹੈ ਵੀ ਹੋਵੇ ਚੰਗੀ ਗੱਲ ਹੈ, ਪਰ ਇਹ ਗੱਲਾਂ ਨਹੀਂ ਏਦਾਂ ਖੁੱਲ੍ਹੇਆਮ ਕਰਨ ਵਾਲੀਆਂ ਹੁੰਦੀਆਂ ਜਦੋਂ ਤੱਕ ਕੋਈ ਵੀ ਖੁਸ਼ੀ ਜਿਹੜੀ ਹੈ ਪ੍ਰਗਟ ਨਹੀਂ ਹੋ ਜਾਂਦੀ ਬਿਨਾਂ ਗੱਲ ਤੋਂ ਸਿਰ ਪੈਰ ਤੋਂ। ਯਾਰ ਪਰਿਵਾਰ ਦੀ ਸਹਿਮਤੀ ਵੀ ਕਿਸੇ ਕਾਰਜ ਵਿੱਚ ਜ਼ਰੂਰੀ ਹੁੰਦੀ। ਜਦੋਂ ਪਰਿਵਾਰ ਇਹ ਗੱਲਾਂ ਹੁੰਦੀਆਂ ਉਹ ਨਹੀਂ ਜਨਤਕ ਕਰਨਾ ਚਾਹੁੰਦਾ ਹੁੰਦਾ ਵੀ ਚਲੋ ਠੀਕ ਹੈ, ਕੋਈ ਸਾਹਮਣੇ ਆਊਗਾ, ਸਮਾਜ ਵਿੱਚ ਇੱਜ਼ਤ ਦੇ ਤੌਰ ਤੇ ਆਪਾਂ ਜਿਵੇਂ ਰਹਿ ਰਹੇ ਹਾਂ। ਸੋ ਇਸ ਤਰ੍ਹਾਂ ਜੇ ਚਲੋ ਖੁਸ਼ੀ ਹਰ ਕੋਈ ਚਾਹੁੰਦਾ, ਪਰ ਜਿਹੜੇ ਹਿਸਾਬ ਨਾਲ ਉਛਾਲ ਰਹੇ ਨੇ ਚੈਨਲ ਤੇ ਲੋਕਾਂ, ਠੀਕ ਹੈ ਲੋਕ ਸੁਣ ਕੇ ਖੁਸ਼ ਹੈਗੇ ਨੇ, ਪਰ ਮਾਤਾ ਪਿਤਾ ਨੂੰ ਤਾਂ ਅੱਜ ਉਹਨਾਂ ਨੂੰ ਤਾਂ ਪਰੇਸ਼ਾਨ ਕੀਤਾ ਜਾ ਰਿਹਾ, ਉਹ ਤਾਂ ਦੁਖੀ ਹੋਣਗੇ। ਕੋਈ ਗੱਲ ਨਹੀਂ, ਉਹਨਾਂ ਦੇ ਜਨਮ ਹੋਣ ਚੰਗੀ ਗੱਲ ਹੈ, ਆਪਾਂ ਵੀ ਖੁਸ਼ੀਆਂ ਮਨਾਵਾਂਗੇ, ਬੈਠ ਬੈਠ ਕੇ ਚੈਨਲਾਂ ਤੇ ਬਾਰ-ਬਾਰ ਵਧਾਈਆਂ ਦਿਓ, ਪ੍ਰੋਗਰਾਮ ਚਲਾਇਓ, ਇਹ ਵੀ ਚਲਾਉਣ।
ਅਸੀਂ ਪਾਵਾਂਗੇ,
ਪਰ ਜਿਵੇਂ ਤੁਸੀਂ ਕਿਹਾ ਵੀ ਇਹ ਪੰਜਾਬੀ ਸੱਭਿਆਚਾਰ ਦਾ ਹਿੱਸਾ ਨਹੀਂ ਹਨ ਇਹ ਗੱਲਾਂ ਦਾ। ਆਪਣੇ ਪਿੰਡਾਂ ਵਿੱਚ ਤਾਂ ਜਿਵੇਂ ਕਹਿੰਦੇ ਪਹਿਲਾਂ ਪੇਟ ਵਿੱਚ ਚੁੰਨੀ ਸੁੱਟ ਕੇ ਲੁਕੋ ਲੈਣੇ ਵੀ ਜਦ ਖੁਸ਼ੀ ਆਉਣ ਤੋਂ ਪਹਿਲਾਂ ਕੋਈ ਸਾਂਝੀ ਨਹੀਂ ਕੀਤੀ। ਇਹ ਪਰਿਵਾਰ ਨਾਲ ਕੋਈ ਸੰਬੰਧਿਤ ਘਟਨਾ ਨਹੀਂ ਲੱਗਦੀ, ਇਹ ਤਾਂ ਆਪਣੇ ਆਪੇ ਜਿਵੇਂ ਕਿਹਾ ਕਿ ਚੈਨਲਾਂ ਨੇ ਵੱਲੋਂ ਜੋ ਉਛਾਲਿਆ ਜਾ ਰਿਹਾ, ਇੱਕ ਮੁੱਦਾ ਬਣਾਇਆ ਜਾ ਰਿਹਾ, ਪਰਿਵਾਰ ਦੇ ਦੁੱਖ ਨੂੰ ਘਟਾਉਣ ਦੀ ਜਗ੍ਹਾ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਕਿ ਉਹਨਾਂ ਦੀ ਕਿਤੇ ਕਿਤੇ ਖੁਸ਼ੀ
ਮੂਸੇ ਵਾਲੇ ਦਾ ਨਾਮ ਵਰਤਿਆ ਜਾ ਰਿਹਾ, ਉਹਦੇ ਫੈਨ ਫੋਲੋਇੰਗ ਜ਼ਿਆਦਾ ਤਾਂ ਚੈਨਲਾਂ ਨੂੰ ਇਹ ਲੱਗਦਾ ਕਿ ਜਿੰਨੇ ਉਹਨਾਂ ਦੇ ਫੈਨ ਨੇ ਉਹ ਕਿ ਸਾਡੇ ਵਿਊ ਆਣਗੇ।
ਵਰਤਿਆ ਜਾ ਰਿਹਾ। ਬਸ ਕੱਲ ਹਜੇ ਖੁਸ਼ੀ ਆਉਣੀ ਸੀ ਕਿੱਥੇ, ਉਹਨਾਂ ਨੂੰ ਹੁਣ ਪਹਿਲਾਂ ਹੀ ਫੋਨ, ਉਹ ਤਾਂ ਕੀ ਦੱਸਣ, ਕੀ ਜਵਾਬ ਦੇਣ ਉਸਦਾ।
ਕੀ ਜਵਾਬ ਦੇਣ ਸੀ।
ਸੋ ਗੱਲ ਇਹ ਹੈ ਵੀ ਬਿਲਕੁਲ ਇਹ ਜਿਹੜਾ ਹੈਗਾ ਇਦਾਂ ਦਾ ਵਰਤਾਰਾ ਨਹੀਂ ਹੋਣਾ ਚਾਹੀਦਾ, ਉਹਨਾਂ ਦੇ ਸੁੱਖ ਦੇ ਲਈ ਅਰਦਾਸ ਕਰਨੀ ਚਾਹੀਦੀ ਹੈ, ਸ਼ਰੀਕ ਹੋਣਾ ਚਾਹੀਦਾ ਸਾਨੂੰ ਨਾਲ।
ਬਿਲਕੁਲ, ਅਜੇ ਪਰਿਵਾਰ ਨੂੰ ਕੀ ਲੱਗਦਾ ਇਨਸਾਫ ਤਾਂ ਮਿਲ ਜਾਣੇ ਪੁੱਤ ਦੀ ਲਾਸ਼ ਦਾ, ਪੁੱਤ ਦੀ ਮੌਤ ਦਾ, ਪਰ ਦੂਜੇ ਪਾਸੇ ਜਿਹੜੇ ਚੈਨਲ ਵਾਲੇ ਨੇ ਕਿ ਉਹ ਐਦਾਂ ਦੀਆਂ ਖਬਰਾਂ ਚਲਾ ਚਲਾ ਕੇ ਉਹਨਾਂ ਦੇ ਮੈਨੂੰ ਲੱਗਦਾ ਕਿ ਜ਼ਖਮਾਂ ਤੇ ਨੂਨ ਹੋਰ ਛਿੜਕ ਰਹੇ ਨੇ।
ਨੂਣ ਹੀ ਹੈ ਤੇਜੀ, ਦੇਖੋ ਕੁਛ ਕੁ ਟਾਈਮ ਸਿੱਧੂ ਮੂਸੇਵਾਲੇ ਦੀਆਂ ਚਲਾਈਆਂ, ਉਹਦੇ ਮਾਤਾ ਪਿਤਾ ਰੋਜ਼ ਦੁਹਾਈਆਂ ਪਾ ਰਹੇ ਨੇ। ਹੁਣ ਅਸੀਂ ਬੈਠ ਕੇ ਕਿੰਨੀ ਕੁ ਡਿਬੇਟ ਕਰ ਰਹੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਕਾਤਲ ਕਿੱਥੇ ਨੇ, ਉਹਨਾਂ ਨੂੰ ਇਨਸਾਫ ਮਿਲਿਆ? ਇੰਨਾ ਸਮਾਂ ਹੋ ਗਿਆ, ਫਾਸਟ ਟਰੈਕ ਵਿੱਚ ਕੇਸ ਚੱਲਿਆ ਜਾਂ ਨਹੀਂ? ਲਾਰੈਂਸ ਬਿਸ਼ਨੋਈ ਵਰਗੇ ਬੈਠ ਕੇ ਇੰਟਰਵਿਊਆਂ ਦੇ ਰਹੇ ਨੇ, ਅਸੀਂ ਕਿੰਨੇ ਕੁ ਮੁੱਦੇ ਚੁੱਕ ਰਹੇ ਹਾਂ, ਉਹਦੇ ਤੇ ਕਿਉਂ ਨਹੀਂ ਡਿਬੇਟਾਂ ਹੋ ਰਹੀਆਂ?
ਜਦੋਂ ਤੁਹਾਨੂੰ ਯਾਦ ਹੋਣਾ ਸਿੱਧੂ ਮੂਸੇਵਾਲੇ ਦੀ ਬਰਸੀ ਮਨਾਈ ਗਈ ਸੀ ਮਾਨਸੇ ਦੇ ਵਿੱਚ, ਉਦੋਂ ਮੇਰੇ ਖਿਆਲ ਜ਼ਿਆਦਾ ਨਹੀਂ ਤਾਂ 80% ਪੱਤਰਕਾਰਾਂ ਨੂੰ ਰੋਕ ਦਿੱਤਾ ਗਿਆ ਸੀ ਕਿ ਹਾਂ ਉੱਥੇ ਕਵਰੇਜ ਨਹੀਂ ਕਰਨੀ ਜਾਂ ਫਿਰ ਉੱਥੇ ਜਾਣਾ ਨਹੀਂ ਹੈ। ਫਿਰ ਉਦੋਂ ਚੈਨਲ ਵਾਲੇ ਕਿੱਥੇ ਸੀ? ਕਿਆ ਲੱਗਦਾ ਕਿ ਹੁਣ ਉੱਥੇ ਚੁੱਪ ਸੀ, ਹੁਣ ਜਾ ਕੇ ਵੀਡੀਓ ਪਾ ਰਹੇ ਨੇ?
ਨਹੀਂ, ਇਹੀ ਗੱਲ ਹੈ ਕਿ ਜਿਹੜਾ ਪਹਿਲਾਂ ਵਾ ਸਾਨੂੰ ਕਿਸੇ ਵੀ ਚੀਜ਼ ਦੀ ਘੋਖ ਪੜਤਾਲ, ਕਿਸੇ ਵੀ ਕੰਮ ਆਪਾਂ ਲੱਗਣਾ, ਆਪਾਂ ਕੋਈ ਕਾਰੀਗਰ ਬਣਦਾ ਕਿਸੇ ਵੀ ਉਹਦਾ, ਪਹਿਲਾਂ ਉਹ ਸਿਖਲਾਈ ਲੈਂਦਾ, ਉਹਨੂੰ ਕੱਲੇ ਕੱਲੇ ਨਟ ਪੇਚ ਦਾ, ਕਿਸੇ ਦੀ ਵੀ ਮਸ਼ੀਨਰੀ ਦੀ ਤਕਨੀਕ ਦਾ ਪਤਾ ਹੋਣਾ ਚਾਹੀਦਾ। ਹੁਣ ਇਹਦੇ ਮਿਆਰ ਤਾਂ ਪਤਾ ਹੋਵੇ ਅਸੀਂ ਪੰਜਾਬ ਵਿੱਚ ਬੈਠੇ ਹਾਂ, ਕਿਹੜੀ ਖਬਰ ਚਲਾਉਣੀ ਹੈ ਤੇ ਉਹਨੂੰ ਕਿਸ ਹੱਦ ਤੱਕ ਲੈ ਕੇ ਜਾਣਾ।
ਬਿਲਕੁਲ।
ਠੀਕ, ਕੋਈ ਇਸ ਨੂੰ ਜੇ ਗੱਲ ਤੁਹਾਡੇ ਸਾਹਮਣੇ ਆਉਂਦੀ ਹੈ ਉਸ ਤਰੀਕੇ ਨਾਲ ਸੀਕਰੇਟ ਤੌਰ ਤੇ ਉਹਨੂੰ ਪੇਸ਼ ਕਰ ਦਿੱਤਾ ਜਾਵੇ। ਪਰ ਜਿਵੇਂ ਹੁਣ ਪਹਿਲਾਂ ਹੀ ਉਛਾਲਿਆ ਜਾ ਰਿਹਾ, ਉਹ ਤਾਂ ਇੱਕ ਆਪਾਂ ਫੇਰ ਬਾਰ-ਬਾਰ ਉਹੀ ਗੱਲ ਕਰਦੇ ਵੀ ਉਹਨਾਂ ਦੇ ਮਨ ਨੂੰ ਅਸੀਂ ਖੁਸ਼ੀ ਦੇਣ ਦੀ ਥਾਂ ਦੁੱਖ ਪਹੁੰਚਾ ਰਹੇ ਹਾਂ।
ਬਿਲਕੁਲ। ਮੇਰਾ ਇੱਕ ਦੋਸਤ ਹੈ ਮਾਨਸੇ ਦਾ ਹੀ, ਜਿਹੜਾ ਪੱਤਰਕਾਰ ਨੌਜਵਾਨ ਹੈ, ਆਪਣਾ ਚੈਨਲ ਚਲਾਉਂਦਾ, ਉਹਦੇ ਨਾਲ ਵੀ ਮੈਂ ਗੱਲਬਾਤ ਕੀਤੀ ਸੀ ਕਿੰਨੀ ਕੁ ਸੱਚਾਈ ਹੈ ਇਸ ਗੱਲ ਦੇ ਵਿੱਚ ਜਾਂ ਕਿੰਨਾ ਕੁ ਜਿਹੜਾ ਚੈਨਲ ਵੱਲੋਂ ਜਿਹੜਾ ਚਲਾਇਆ ਜਾ ਰਿਹਾ, ਕਿ ਕੋਈ ਪੁਸ਼ਟੀ ਹੋਈ ਹੈ ਪਰਿਵਾਰ ਵੱਲੋਂ। ਪਰ ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ, ਉਹ ਕਹਿੰਦੇ ਕਿ ਬਾਪੂ ਤਾਂ ਜਦੋਂ ਤੋਂ ਇਹ ਚੈਨਲਾਂ ਦੀ ਖਬਰ ਸ਼ੁਰੂ ਹੋਈ ਹੈ ਚੱਲਣੀ, ਗੁੱਸੇ ਨਾਲ ਲਾਲ ਹੋਇਆ ਪਿਆ। ਤੁਸੀਂ ਦੇਖੋ ਕਿ ਪਰਿਵਾਰ ਦੇ ਉੱਤੇ ਕੀ ਬੀਤਦੀ ਹੋਣੀ ਰਵਿੰਦਰ ਜੀ, ਕਿ ਜਿਹੜੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਦੁੱਖ ਪਹੁੰਚਾਇਆ ਜਾ ਰਿਹਾ।
ਦੇਖੋ, ਬਿਲਕੁਲ ਆਪਾਂ ਉਹੀ ਗੱਲ ਕਰਦੇ ਹਾਂ ਵੀ ਬਿਲਕੁਲ ਉਹਨਾਂ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਹੈ। ਅਗਰ ਉਹਨਾਂ ਦੇ ਘਰੋਂ ਜਦੋਂ ਖੁਸ਼ੀ ਆਏਗੀ, ਸਾਨੂੰ ਪਹਿਲਾਂ ਅਜਿਹੀਆਂ ਜਿਹੜੀਆਂ ਪਰਿਵਾਰ ਦੀਆਂ ਨਿੱਜੀ ਜੀਵਨ ਦੀਆਂ ਗੱਲਾਂ ਨੇ, ਉਹਨਾਂ ਨੂੰ ਨਹੀਂ ਖੋਲ੍ਹਣਾ ਚਾਹੀਦਾ।
ਬਿਲਕੁਲ,
ਖੁਸ਼ੀ ਆਏਗੀ, ਸਾਰੇ ਖੁਸ਼ੀ ਮਨਾਉਣਗੇ, ਚੰਗਾ ਹੋਵੇਗਾ, ਹਾਂ ਦੱਸੋ।
ਉਹ ਵੀ ਦੱਸਣਗੇ,
ਪਰ ਜਿਹੜੀਆਂ ਇਹ ਕੁਝ ਗੱਲਾਂ ਆਪਾਂ ਸਮਾਜਿਕ ਪਰਦੇ ਦੀਆਂ ਮੰਨਦੇ ਹਾਂ, ਪਰ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਸਾਨੂੰ ਅੱਜ ਸਵਾਲ ਖੜਾ ਹੁੰਦਾ ਹੈ ਪੱਤਰਕਾਰਤਾ ਤੇ, ਸਾਡੇ ਜਿਹੜੇ ਧੜਾਧੜ ਬਣ ਰਹੇ ਚੈਨਲਾਂ ਤੇ, ਕਿ ਉਹਨਾਂ ਨੂੰ ਆਪਣੀ ਹੱਦ ਦਾ, ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ, ਇਹ ਸਮਝਣਾ ਚਾਹੀਦਾ ਹੈ ਕਿਹੜੀ ਖਬਰ ਕਿਸ ਹੱਦ ਤੱਕ ਲੈ ਕੇ ਜਾਣੀ ਹੈ।
ਜਿਹੜੇ ਮੁੱਦੇ ਚੱਲ ਰਹੇ ਨੇ, ਕਿ ਜਿਹੜੇ ਲੋਕਾਂ ਨਾਲ ਧੱਕੇਸ਼ਾਹੀਆਂ ਉਹ ਦਿਖਾਣੀ ਚਾਹੀਦੀ ਜ਼ਿਆਦਾਤਰ, ਖੜਨਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਅੱਜ ਹੁਣ ਚਾਰਜ ਸ਼ੀਟ ਦਾਇਰ ਹੋਈ ਹੈ ਸੁਮੇਧ ਸੈਣੀ ਅਤੇ ਸੁਖਬੀਰ ਤੇ, ਤੇ ਉਹਦੀ ਕਿੰਨੀ ਕੁ ਕਿ ਉਹਨਾਂ ਨੇ ਸਿਆਸਤ ਦੇ ਲਈ ਆ ਕੁਝ ਜਿਹੜਾ ਕਿੰਨਾ ਕੁ ਵੱਡਾ ਘਟਨਾ ਵਾਪਰੀਆਂ ਸੀ, ਉਹਦੇ ਤੇ ਕਿੰਨੀ ਕੁ ਅਸੀਂ ਬਹਿਸ ਕਰੀਏ ਬੈਠ ਕੇ, ਕਿੰਨੀ ਕੁ ਚੱਲੀ ਹੈ ਵੀ ਸਮਾਜ ਸਾਡੇ ਆਗੂ ਕਰਦੇ ਕੀ ਨੇ, ਇਹ ਕੀ ਕੁਝ ਸਾਹਮਣੇ ਆ ਰਿਹਾ ਹੈ।
ਉਹਦੀ ਖਬਰ ਕੋਈ ਨਹੀਂ ਚੱਲਦੀ।
ਉਹ ਉੱਥੇ ਗੱਲ ਨਹੀਂ ਹੈਗੀ, ਬਸ ਉਹ ਤਾਂ ਇਹ ਦੇਖਦੇ ਫਿਰਦੇ ਵੀ ਕਿਹੜਾ ਕਿੱਧਰ ਨੂੰ ਜਾ ਰਿਹਾ, ਉਹਨੇ ਕਿੰਨੀਆਂ ਡਿੰਗਾਂ ਪੱਟੀਆਂ, ਅੱਜ ਉਹਨੇ ਰੋਟੀ ਖਾਧੀ ਤੀ, ਜੇ ਖਾਧੀ ਨਹੀਂ ਉਹ ਕਿਸੇ ਟੈਨਸ਼ਨ ਵਿੱਚ ਹੈ, ਉਸਨੇ ਗਰੀਬ ਨੂੰ ਤਾਂ ਕੋਈ ਆਮ ਤਾਂ ਦੇਖ ਪੁੱਛ ਕੁਛ ਨਹੀਂ ਰਿਹਾ।
ਬਿਲਕੁਲ ਬਿਲਕੁਲ।
ਉਸ ਪਰਿਵਾਰ ਦੇ ਨਾਲ ਸਾਨੂੰ ਹਮਦਰਦੀ ਕਰਨੀ ਚਾਹੀਦੀ ਹੈ, ਨਾ ਕਿ ਉਹਨਾਂ ਦੇ ਦੁੱਖ ਨੂੰ ਵਧਾਉਣਾ ਚਾਹੀਦਾ ਹੈ। ਇਹ ਪੱਤਰਕਾਰਤਾ ਦੇ ਜਿਹੜੀ ਇਹ ਜ਼ਰੂਰ ਨਕੇਲ ਪੈਣੀ ਚਾਹੀਦੀ ਹੈ ਵੀ ਜਿਹੜੀਆਂ ਸਾਡੀਆਂ ਪਰਦੇ ਵਾਲੀਆਂ ਸਮਾਜ ਦੀਆਂ ਕੋਈ ਗੱਲਾਂ ਨੇ ਤੇ ਸਮੇਂ ਤੋਂ ਪਹਿਲਾਂ ਜਦੋਂ ਪਰਿਵਾਰ ਹੀ ਕੁਝ ਨਹੀਂ ਕਹਿ ਰਿਹਾ, ਆਪਣੇ ਆਪ ਤੇ ਉਹਨੂੰ ਮੁੱਦਾ ਨਹੀਂ ਬਣਾਉਣਾ ਚਾਹੀਦਾ। ਜਦੋਂ ਖੁਸ਼ੀ ਆਏਗੀ ਫਿਰ ਤੁਸੀਂ ਢੋਲ ਵਜਾ ਵਜਾ ਕੇ ਦੱਸੋ, ਚੰਗੀ ਗੱਲ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਰਵਿੰਦਰ ਸਿੰਘ ਬਜੀਦਪੁਰ, ਜੋ ਸੀਨੀਅਰ ਪੱਤਰਕਾਰ ਸੀ, ਜਿਨ੍ਹਾਂ ਵੱਲੋਂ ਆਪਣੇ ਵਿਚਾਰ ਰੱਖੇ ਗਏ ਕਿ ਮੂਸੇ ਵਾਲੇ ਦੇ ਪਰਿਵਾਰ ਦੇ ਵਿੱਚ ਖੁਸ਼ੀ ਆਵੇ, ਸਭ ਨੂੰ ਖੁਸ਼ੀ ਹੋਵੇਗੀ, ਪਰ ਜਦੋਂ ਤੱਕ ਪਰਿਵਾਰ ਹੀ ਕੋਈ ਪੁਸ਼ਟੀ ਨਹੀਂ ਕਰ ਰਿਹਾ, ਜਦੋਂ ਤੱਕ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਬਲਕੌਰ ਸਿੰਘ ਜਾਂ ਮਾਤਾ ਚਰਨ ਕੌਰ ਕਿਸੇ ਗੱਲ ਦੀ ਪੁਸ਼ਟੀ ਨਹੀਂ ਕਰ ਰਿਹਾ, ਤਾਂ ਉਸ ਤੋਂ ਪਹਿਲਾਂ ਜਿਹੜੇ ਸੋਸ਼ਲ ਮੀਡੀਆ ਚੈਨਲ ਨੇ ਜਾਂ ਫਿਰ ਜੇ ਗੱਲ ਕਰੀਏ ਬੜੇ ਸਟਾਰਲਾਈਟ ਚੈਨਲ ਨੇ, ਟੀਵੀ ਵਾਲੇ ਚੈਨਲ ਨੇ, ਬਸ ਸੂਤਰਾਂ ਤੋਂ ਹਵਾਲੇ ਤੋਂ ਖਬਰ ਹੈ, ਫਲਾਣੇ ਤੋਂ ਖਬਰ ਹੈ, ਤਾਂ ਐਦਾਂ ਦੀ ਬਿਨਾਂ ਪੁਸ਼ਟੀ ਤੋਂ ਖਬਰ ਚਲਾਈ ਜਾ ਰਹੀ ਹੈ।
ਇਹ ਚੱਲਦੇ ਚੱਲਦੇ ਗੱਲ ਇੱਕ ਆਮ ਆ ਜਾਂਦੀ ਹੈ ਤੇ ਜੀ ਇਹ ਸੂਤਰ ਕਿੱਥੋਂ ਆ ਗਏ ਵਿੱਚ? ਇਸ ਕੰਮ ਇਹਦੇ ਵਿੱਚ ਉਹਨਾਂ ਦਾ ਆਪਣਾ ਨਿੱਜੀ ਹੈਗਾ, ਉਹ ਘਰ ਦੀ ਗੱਲ ਹੈ, ਇਹਦੇ ਵਿੱਚ ਸੂਤਰ ਕਿੱਥੋਂ ਆ ਗਏ? ਇਹ ਵੀ ਇੱਕ ਮਸਲਾ ਜੇ ਬਣਾਉਣ ਦੇ ਵਿੱਚ ਇਹ ਸੂਤਰਾਂ ਦੇ ਹਵਾਲੇ ਪਤਾ ਨਹੀਂ ਕਿਹੜੇ ਸੂਤਰ
ਆਪਣੇ ਸੂਤਰ ਆਪਣੇ ਕੋਲੋਂ ਲਿਆਂਦੇ ਸਾਰੇ ਕੁਝ।
ਹਾਂਜੀ
ਹਾਂ ਬਿਲਕੁਲ, ਇਹ ਤੇ ਬਹੁਤ ਵੱਡੀ ਗੱਲ ਹੈ ਕਿ ਦੇਖੋ ਪਰਿਵਾਰ ਦੇ ਉੱਤੇ ਕਿੰਨਾ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ। ਪੁੱਤ ਦੀ ਲਾਸ਼ ਰੱਖ ਕੇ ਜਿਹੜੇ ਭੁੱਬਾਂ ਮਾਰ ਕੇ ਰੋਏ ਸੀ, ਪੱਗ ਬਲਕੌਰ ਸਿੰਘ ਨੇ ਉਤਾਰ ਕੇ ਲੋਕਾਂ ਤੋਂ ਇਨਸਾਫ ਦੀ, ਸਰਕਾਰ ਤੋਂ ਇਨਸਾਫ ਦੀ ਭੀਖ ਮੰਗੀ ਸੀ। ਉਹ ਖਬਰਾਂ ਅਜੇ ਤੱਕ ਠੰਡੀਆਂ ਨਹੀਂ ਹੋਈਆਂ, ਪਰ ਦੂਜੇ ਪਾਸੇ ਜ਼ਖਮਾਂ ਦੇ ਉੱਤੇ ਨਮਕ ਛਿੜਕਿਆ ਜਾ ਰਿਹਾ ਹੈ ਕਿ ਉਹਨਾਂ ਦੇ ਘਰ ਖੁਸ਼ੀ ਆ ਰਹੀ ਹੈ ਬਿਨਾਂ ਪੁਸ਼ਟੀ ਤੋਂ। ਪਰਿਵਾਰ ਜਦ ਤੱਕ ਪੁਸ਼ਟੀ ਨਹੀਂ ਕਰਦਾ, ਉਦੋਂ ਤੱਕ ਕਿਸੇ ਵੀ ਚੈਨਲ ਨੂੰ, ਕਿਸੇ ਵੀ ਪੱਤਰਕਾਰ ਨੂੰ ਇਦਾਂ ਦੀ ਖਬਰ ਚਲਾਉਣ ਲੱਗੇ 100 ਵਾਰ ਸੋਚਣਾ ਚਾਹੀਦਾ ਹੈ ਕਿ ਪਰਿਵਾਰ ਨੂੰ ਇਸ ਤਰੀਕੇ ਦੇ ਸਪਸ਼ਟੀਕਰਨ ਦੇਣ ਲੱਗੇ ਕਿੰਨਾ ਦੁੱਖ ਹੋਵੇਗਾ। ਕਿ ਜਦੋਂ ਠੀਕ ਹੈ, ਜਦੋਂ ਕੋਈ ਬੱਚੇ ਨੇ ਜਨਮ ਲਿਆ ਜਾਂ ਕੋਈ ਇਦਾਂ ਦੀ ਖਬਰ ਸੱਚੀ ਵੀ ਹੁੰਦੀ ਹੈ, ਪਰਿਵਾਰ ਪੁਸ਼ਟੀ ਕਰਦਾ ਹੈ, ਤਾਂ ਉਸ ਤੋਂ ਬਾਅਦ 100 ਵਾਰ ਚਲਾਓ, ਸਭ ਨੂੰ ਖੁਸ਼ੀ ਹੋਏਗੀ, ਅਸੀਂ ਵੀ ਚਲਾਵਾਂਗੇ, ਸਾਰੇ ਚਲਾਉਣਗੇ। ਪਰ ਧੜਾਧੜ ਧੜਾਧੜ ਚਲਾਈ ਜਾ ਰਹੇ ਨੇ। ਇਹਦੇ ਨਾਲ ਚੰਦ ਵਿਊਆਂ ਦੇ ਖਾਤਰ ਉਸ ਸਿੱਧੂ ਮੂਸੇ ਵਾਲੇ ਨੂੰ ਸ਼ਰਧਾਂਜਲੀ ਦੇਣ ਦੀ ਬਜਾਏ ਉਸ ਨੂੰ ਦੁੱਖ ਪਹੁੰਚਾਇਆ ਜਾ ਰਿਹਾ ਹੈ। ਤਾਂ ਉਸ ਦਾ ਨਾਮ ਜਿਹੜੇ ਉਹਦੇ ਨਾਲ ਚਾਹਣ ਵਾਲੇ ਨੇ, ਉਹਨਾਂ ਦੇ ਵਿਊ ਖੱਟਣ ਵਾਸਤੇ ਪੂਰਾ ਪ੍ਰੋਪੋਗੰਡਾ ਕੀਤਾ ਜਾ ਰਿਹਾ ਹੈ। ਪਰ ਆਉਣ ਵਾਲੇ ਦਿਨਾਂ 'ਚ ਜਦੋਂ ਤੱਕ ਪਰਿਵਾਰ ਪੁਸ਼ਟੀ ਨਹੀਂ ਕਰਦਾ, ਤਾਂ ਉਦੋਂ ਤੱਕ ਐਦਾਂ ਦੇ ਚੈਨਲਾਂ ਨੂੰ ਸਬਕ ਲੈਣਾ ਚਾਹੀਦਾ ਕਿ ਅਸੀਂ ਕੁਝ ਵਿਊਆਂ ਦੇ ਖਾਤਰ ਐਦਾਂ ਦੀਆਂ ਵੀਡੀਓ, ਐਦਾਂ ਦੀਆਂ ਖਬਰਾਂ ਨਾ ਚਲਾਈਏ, ਕਿਉਂਕਿ ਮੂਸੇ ਵਾਲਾ ਵੀ ਜਿਉਂਦੇ ਰਹਿੰਦੇ ਹੋਏ ਇਹ ਗੱਲਾਂ ਬਾਰ-ਬਾਰ ਕਹਿੰਦਾ ਰਿਹਾ ਕਿ ਮੇਰੇ ਬਾਰੇ ਵੀ ਕਈ ਚੈਨਲ YouTube ਤੇ ਆਪਣੇ ਵਿਊ ਖਾਤਰ ਮੇਰਾ ਨਾਮ ਵਰਤ ਕੇ ਕਿ ਉਸ ਚੀਜ਼ ਨੂੰ ਉਲਟ ਦਿਖਾਇਆ ਜਾ ਰਿਹਾ ਹੈ। ਤਾਂ ਇਦਾਂ ਦੀ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਖੜਨਾ ਤਾਂ ਕੀ ਹੈ, ਦੂਜੇ ਪਾਸੇ ਉਹਨਾਂ ਨੂੰ ਜਾਣਬੁੱਝ ਕੇ ਇਦਾਂ ਦੀ ਖਬਰਾਂ ਚਲਾ ਚਲਾ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕਿ ਬਾਪੂ ਬਲਕੌਰ ਸਿੰਘ ਅੱਜ ਗੁੱਸੇ ਦੇ ਵਿੱਚ ਲਾਲ ਨੇ, ਸਵੇਰ ਤੋਂ ਹੀ ਖਬਰਾਂ ਦੇਖ ਦੇਖ ਕੇ ਉਹ ਪਰੇਸ਼ਾਨ ਨੇ, ਕਿਉਂਕਿ ਸਾਡੀ ਵੀ ਜਿਹੜੀ ਗੱਲਬਾਤ ਉੱਥੋਂ ਦੇ ਪੱਤਰਕਾਰ ਨਾਲ ਹੋਈ, ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਪਰਿਵਾਰ ਵੱਲੋਂ ਜੇ ਕੋਈ ਪੁਸ਼ਟੀ ਨਹੀਂ ਹੋਈ, ਅਗਰ ਕੋਈ ਇਦਾਂ ਦੀ ਗੱਲ ਹੋਵੇਗੀ ਜਲਦੀ ਉਹ ਪਰਿਵਾਰ ਦੱਸ ਸਕਦਾ ਹੈ, ਪਰ ਜਦੋਂ ਤੱਕ ਦੱਸ ਨਹੀਂ ਰਿਹਾ ਉਦੋਂ ਤੱਕ ਪਰਿਵਾਰ ਦੁਖੀ ਹੈ ਕਿ ਇਦਾਂ ਦੇ ਚੈਨਲ ਜਿਹੜੇ ਖਬਰਾਂ ਚਲਾ ਰਹੇ ਨੇ। ਤਾਂ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਆਪਣੇ ਕਮੈਂਟ ਜ਼ਰੂਰ ਦਿਓ ਕਿ ਇਦਾਂ ਦੇ ਚੈਨਲ ਜਿਹੜੇ ਚਲਾ ਰਹੇ ਨੇ ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ। ਧੰਨਵਾਦ।